ਹਾਂਜੀ ਵੀ ਜਿਹੜੇ ਬੱਚੇ ਕਰ ਰਹੇ ਪੰਜਾਬ ਪੁਲਿਸ ਦੋ ਹਜ਼ਾਰ ਪੱਚੀ ਦੀ ਤਿਆਰੀ, ਠੀਕ ਆ, ਤੇ ਉਹਨਾਂ ਦੇ ਪੰਜਾਬ ਪੁਲਿਸ ਦੇ ਟ੍ਰਾਇਲ 'ਚ ਜਿਹੜਾ ਹੈਗਾ ਹਾਈ ਜੰਪ, ਆਪਾਂ ਅੱਜ ਉਹਦੇ ਤੇ ਵੀਡੀਓ ਲੈ ਕੇ ਆਏ ਆ, ਠੀਕ ਆ। ਬਹੁਤ ਕਮੈਂਟ ਆ ਰਹੇ ਸੀ high jump, high jump, high jump, ਠੀਕ ਆ। ਤੇ ਪਹਿਲਾਂ ਤਾਂ ਸਭ ਤੋਂ ਪਹਿਲਾਂ ਡਿਟੇਲ ਦੇ ਦਈਏ ਤੁਹਾਨੂੰ ਵੀ ਜਿਹੜਾ ਹਾਈ ਜੰਪ ਹੈਗਾ ਵਾ ਕੁੜੀਆਂ ਦਾ ਤੇ ਮੁੰਡਿਆਂ ਦਾ ਹੈ ਕਿੰਨਾ ਕਿੰਨਾ ਵਾ। ਕਈਆਂ ਦੇ ਇਹ ਵੀ ਕਮੈਂਟ ਆ ਰਿਹਾ ਵੀ ਕਿੰਨਾ ਕਿੰਨਾ ਹੈਗਾ ਵਾ। ਤੇ ਜਿਹੜਾ ਹੈਗਾ ਮੁੰਡਿਆਂ ਦਾ ਹਾਈ ਜੰਪ, ਉਹ ਹੈਗਾ ਇੱਕ ਪੁਆਇੰਟ ਦਸ ਮੀਟਰ, ਠੀਕ ਆ। ਜੇ ਫੁੱਟਾਂ 'ਚ ਲਾਇਆ ਜਾਵੇ ਤਾਂ ਇਹ ਬਣਦਾ ਵਾ ਤਿੰਨ ਫੁੱਟ ਅੱਠ ਇੰਚ, ਠੀਕ ਆ। ਤੇ ਜੇ ਕੁੜੀਆਂ ਦਾ ਲਾਇਆ ਜਾਵੇ ਤਾਂ ਉਹ ਹੈਗਾ ਜ਼ੀਰੋ ਪੁਆਇੰਟ ਪਚਾਨਵੇਂ ਮੀਟਰ, ਠੀਕ ਆ। ਇਹ ਜੇ ਫੁੱਟਾਂ 'ਚ ਵੇਖਿਆ ਜਾਵੇ ਤੇ ਫੁੱਟਾਂ 'ਚ ਹੈਗਾ ਇੱਕ ਤਿੰਨ ਫੁੱਟ ਡੇਢ ਇੰਚ, ਠੀਕ ਆ। ਹੁਣ ਇਹ ਤੁਸੀਂ ਜਮਾਂ ਸੌਖੇ ਤਰੀਕੇ ਨਾਲ ਲਾਉਣਾ ਕਿਵੇਂ ਆ? ਤੇ ਪਹਿਲੀ ਚੀਜ਼ ਕੀ ਆ, ਤੁਸੀਂ ਧਿਆਨ ਰੱਖੋ, ਇਹ ਹੈਗਾ ਵਾ ਡਰ, ਸਿਰਫ ਡਰ ਹੀ ਆ ਇਹ ਇਕੱਲਾ, ਵੀ ਤੁਸੀਂ ਭੱਜ ਕੇ ਆਉਂਗੇ, ਵਿੱਚ ਵੱਜੋਗੇ ਪੈਪ ਦੇ, ਪੈਪ ਡਿੱਗ ਪਊਗੀ, ਠੀਕ ਆ। ਉੱਥੇ ਪੰਜਾਬ ਪੁਲਿਸ ਤੁਹਾਨੂੰ ਇਹਦੇ ਤਿੰਨ ਚਾਂਸ ਮਿਲਣੇ ਆ, ਠੀਕ ਆ। ਤਿੰਨਾਂ ਚ ਲੱਗ ਗਿਆ, ਲੱਗ ਗਿਆ, ਠੀਕ ਆ। ਤੇ ਹੁਣ ਤਿੰਨ ਚਾਂਸ ਤੁਹਾਡੇ ਇਹੋ ਜਿਹੇ ਹੋਊਗੇ ਜਿਹੜੇ ਤੁਹਾਡੀ ਜ਼ਿੰਦਗੀ ਬਦਲ ਸਕਦੇ ਆ, ਠੀਕ ਆ। ਹੋ ਸਕਦਾ ਤੁਹਾਡੀ ਸਾਰੀ ਉਮਰ ਲਈ ਤੁਹਾਡੇ ਵਰਦੀ ਪੈ ਜੇ, ਠੀਕ ਆ। ਤੇ ਹੋ ਸਕਦਾ ਜਿਹੜਾ ਕੁਝ ਜਿੱਥੇ ਤੁਸੀਂ ਹੈਗੇ ਆ ਉੱਥੇ ਹੀ ਹੋਵੇ, ਠੀਕ ਆ। ਤੇ ਇਸ ਕਰਕੇ ਇਹਦੀ ਅੱਜ ਵਾਲੀ ਵੀਡੀਓ ਤੁਹਾਡੀ ਇਹੀ ਆ ਵੀ ਇਹ ਇਹ ਤੁਹਾਡਾ ਵਰਦੀ ਤੱਕ ਦਾ ਸੁਪਨਾ ਹੀ ਆ, ਠੀਕ ਆ। ਹੁਣ ਇਹ ਚਲਿਓ, ਇਹ ਵੀਡੀਓ ਨੂੰ ਹੁਣ ਆਪਾਂ ਸਟਾਰਟ ਕਰਦੇ ਆ। ਤੁਸੀਂ ਬੇਸਿਕ ਤੋਂ ਸਟਾਰਟ ਕਿਵੇਂ ਕਰਨਾ, ਜਮਾਂ ਬੇਸਿਕ ਤੋਂ, ਠੀਕ ਆ। ਬੇਸਿਕ ਤੋਂ ਤੁਸੀਂ ਐ ਸਟਾਰਟ ਕਰਨਾ ਵੀ ਜਿਹੜਾ ਇਹਦਾ ਡਰ ਆ, ਪਹਿਲਾਂ ਤਾਂ ਤੁਸੀਂ ਡਰ ਕੱਢਣਾ ਇਹਦਾ ਹਾਈ ਜੰਪ ਦਾ। ਤੁਸੀਂ ਇਹਨੂੰ ਜਮਾਂ ਇੰਨਾ ਕੁ ਥੱਲੇ ਲੈ ਜਾਣਾ ਪੈਪ ਨੂੰ, ਜਿੱਥੋਂ ਤੱਕ ਵੀ ਥੱਲੇ ਲੈ ਆ ਸਕਦੇ ਆ ਤੁਸੀਂ, ਜਿੱਥੋਂ ਤੱਕ ਤੁਹਾਡਾ ਜਮਾਂ ਆਸਾਨੀ ਨਾਲ ਲੱਗ ਜੇ, ਠੀਕ ਆ। ਤੁਸੀਂ ਸਭ ਤੋਂ ਪਹਿਲੀ ਚੀਜ਼ ਆਪਦੀ ਕੀ ਧਿਆਨ ਚ ਰੱਖਣੀ ਆ? ਮੂਵਮੈਂਟ। ਮੂਵਮੈਂਟ ਤੁਹਾਡੀ ਆਹ ਹੋਣੀ ਹੈ ਇਹਦੇ ਚ, ਠੀਕ ਆ। ਇਹ ਪੈਪ ਨੂੰ ਤੁਸੀਂ ਐਂ ਟੱਪਣਾ। ਇਹਨੂੰ ਟੱਪਣ ਦੇ ਬਹੁਤ ਤਰੀਕੇ ਆ, ਠੀਕ ਆ। ਕਈ ਕੈਂਚੀ ਟੱਪਦੇ ਆ, ਕਈ ਬੈਲੀ ਬੈਲੀ ਨਾਲ ਢਿੱਡ ਵਾਲਾ, ਢਿੱਡ ਕਹਿੰਦੇ ਆ ਬੈ- ਬੈਲੀ ਵਾਲੇ ਨੂੰ, ਠੀਕ ਆ। ਉਹ ਹਰੇਕ ਹਰੇਕ ਦੀ ਅੱਡ ਅੱਡ ਟੈਕਨੀਕ ਆ, ਠੀਕ ਆ। ਜੇ ਹਿਸਾਬ ਨਾਲ ਜੰਪ ਹੁੰਦਾ, ਉਸ ਹਿਸਾਬ ਨਾਲ ਟੈਕਨੀਕ ਹੁੰਦੀ ਆ, ਠੀਕ ਆ। ਤੇ ਆਪਾਂ ਵਰਤਣੀ ਆ ਆਹ ਵਾਲੀ, ਠੀਕ ਆ। ਬੇਸਿਕ ਆਹੀ ਧਿਆਨ ਰੱਖਣਾ ਵੀ ਤੁਸੀਂ ਐਂ ਦੋਨੇ ਲੱਤਾਂ ਐਂ ਲੈ ਕੇ ਜਾਣੀਆਂ, ਠੀਕ ਆ। ਹੁਣ ਪਹਿਲਾਂ ਤੁਸੀਂ ਇਹਨੂੰ ਜਮਾਂ ਥੱਲੇ ਲੈ ਜਾਣਾ, ਪਹਿਲਾਂ ਤਾਂ ਤੁਸੀਂ ਡਰ ਕੱਢਣਾ, ਐਂ ਕਰਕੇ ਇਹਨੂੰ ਐਂ ਟੱਪਣਾ ਬਸ, ਜਸਟ ਆ ਜੀ, ਠੀਕ ਆ। ਪਹਿਲਾਂ ਆ ਚੀਜ਼ ਕਰੀ ਜਾਣੀ, ਠੀਕ ਆ। ਐਦਾਂ ਕਰਕੇ ਉਦੋਂ ਬਾਅਦ ਜਦੋਂ ਤੁਸੀਂ ਆਹ ਚੀਜ਼ ਕਰਨੀ ਆ ਤੇ ਜਦੋਂ ਇਹ ਹਵਾ 'ਚ ਆ ਤੇ ਦੂਸਰਾ ਪੈਰ ਉਦੋਂ ਹੀ ਨਾਲ ਦੀ ਨਾਲ ਚੱਕਣ ਦੀ ਕੋਸ਼ਿਸ਼ ਕਰਨੀ ਆ, ਠੀਕ ਆ। ਤੁਸੀਂ ਪਹਿਲਾਂ ਆਹ ਚੀਜ਼ ਕਰਨੀ ਆ ਐ ਪਾਸੇ ਖੜ ਕੇ, ਉਦੋਂ ਬਾਅਦ ਆਹੀ ਚੀਜ਼ ਪੈਪ ਤੇ ਅਪਲਾਈ ਕਰੀ ਜਾਣੀ ਆ, ਬਸ ਆਹ ਚੀਜ਼, ਠੀਕ ਆ। ਥੋੜਾ ਜਿਹਾ ਉੱਚਾ ਕਰ ਲੈਣਾ ਇਹਨੂੰ, ਫੇਰ ਆਹ ਚੀਜ਼।
ਐ ਉੱਚਾ ਕਰਦਾ ਜਾਣਾ ਇਹਨੂੰ, ਠੀਕ ਆ। ਵੇਖੋ, ਰੱਬ ਨੇ ਤਾਂ ਤੁਹਾਨੂੰ ਪਹਿਲੇ ਹਾਈ ਜੰਪ ਇੰਨਾ ਦਿੱਤਾ ਹੀ ਹੁੰਦਾ, ਠੀਕ ਆ। ਕੱਲੀ ਤੁਸੀਂ ਲੱਤ ਐ ਕਰਕੇ ਐਂ ਕਰਨੀ ਆ, ਠੀਕ ਆ। ਤੇ ਜੇ ਪੰਜਾਬ ਪੁਲਿਸ ਦੇ ਟ੍ਰਾਇਲ ਤਾਂ ਇੱਥੋਂ ਤੱਕ ਹੀ ਆਉਂਦਾ ਵਾ, ਅੱਧੇ ਕੁ ਫੁੱਟ ਦਾ ਫਰਕ ਪੈਂਦਾ ਤੇ ਤੁਹਾਡਾ ਰੱਬ ਲਈ ਕਲੀਅਰ ਹੁੰਦਾ ਅੱਧਾ ਤਾਂ, ਠੀਕ ਆ। ਇਹਨੂੰ ਐ ਕਰਕੇ ਵਧਾਉਂਦੇ ਜਾਣਾ, ਠੀਕ ਆ। ਹੁਣ ਭਲਾਂ ਦੀ ਇਹ ਤਾਂ ਇੱਥੇ ਕਰ ਲਈ ਆਪਾਂ ਤਾਂ, ਠੀਕ ਆ, ਮੈਂ ਤਾਂ ਮਾਰ ਹੀ ਦੇਣਾ ਵਾ। ਗੱਲ ਇਹ ਆ ਵੀ ਤੁਸੀਂ ਕਿਵੇਂ ਮਾਰੋਗੇ ਇਹਨੂੰ। ਪਹਿਲਾਂ ਤਾਂ ਤੁਸੀਂ ਆਹ ਚੀਜ਼ ਟਰਾਈ ਕਰਕੇ ਵੇਖ ਲੈਣੀ ਆ ਵੀ ਐਂ ਕਰਕੇ ਜੇ ਤੁਹਾਡੇ ਦਾ ਕਲੀਅਰ ਹੁੰਦਾ ਤਾਂ ਠੀਕ ਆ, ਠੀਕ ਆ। ਜੇ ਤੁਹਾਡੇ ਤੋਂ ਐਂ ਕਰਕੇ ਵੀ ਆਹ ਚੀਜ਼ ਨਹੀਂ ਹੋ ਪਾ ਰਹੀ, ਇੰਨੀ ਹਾਈਟ ਹੀ ਨਹੀਂ ਲਈ ਜਾ ਰਹੀ, ਤੇ ਹਾਈਟ ਆ ਤੇ ਤੁਸੀਂ ਕੀ ਕਰਨੀ ਆ, ਹਾਈਟ ਆ ਤੇ ਐਕਸਰਸਾਈਜ਼ ਲਾਉਣੀ ਆ, ਠੀਕ ਆ। ਚਲੋ ਤੁਹਾਡੇ ਮਨ 'ਚ ਵਹਿਮ ਨਾ ਰਹਿ ਜੇ ਵੀ ਲੱਗਦਾ ਨਹੀਂ ਆਪਣੇ ਤੋਂ। ਅੱਜ ਜਮਾਂ ਉੱਤੇ ਲਾ ਦੇ ਇਹਦੇ, ਠੀਕ ਆ। ਆ ਵੇ ਉਰੇ ਆ ਕੇ ਵਿਖਾ ਦੇ, ਉਰੇ ਆ ਕੇ ਆ ਵਿਖਾ ਦੇ। ਆ ਵੇ ਤਿੰਨ ਫੁੱਟ ਅੱਠ ਇੰਚ, ਠੀਕ ਆ। ਆ ਹੁਣ ਤੁਹਾਨੂੰ ਆਪਾਂ ਲਾ ਕੇ ਵਿਖਾਵਾਂਗੇ, ਠੀਕ ਆ, ਠੀਕ ਆ। ਕਈਆਂ ਦੇ ਮਨ 'ਚ ਵੀਡੀਓ 'ਚ ਐ ਨਾ ਨਾ ਰਹਿ ਜੇ ਵੀ ਕੋਚ ਤੋਂ ਲੱਗਿਆ ਨਹੀਂ, ਠੀਕ ਆ, ਤਾਂ ਕਰਕੇ ਆਪਾਂ ਤੁਹਾਨੂੰ ਲਾ ਕੇ ਵਿਖਾਤਾ, ਠੀਕ ਆ। ਹੁਣ ਜਦੋਂ ਇੱਕੋ ਦਮ ਵੇਖੋਗੇ ਤਾਂ ਇਹਨੂੰ ਡਰ ਲੱਗੂਗਾ, ਠੀਕ ਆ। ਦੂਰੋਂ ਦੂਰੋਂ ਦੇਖੋਗੇ ਇੱਥੇ, ਠੀਕ ਆ, ਵੀ ਕੋਲੇ ਆ ਕੇ ਭੱਜ ਕੇ ਵੀ ਪੈਪ 'ਚ ਵੱਜੋਗੇ। ਤਾਂ ਕਰਕੇ ਪਹਿਲਾਂ ਤੁਸੀਂ ਇਹਦਾ ਡਰ ਕਲੀਅਰ ਕਰਨਾ ਵਾ, ਠੀਕ ਆ। ਬੇਸਿਕ ਤਰੀਕਾ ਉਹ ਧਿਆਨ 'ਚ ਰੱਖਣਾ ਦੋਨੇ ਲੱਤਾਂ ਵਾਲਾ। ਜਦੋਂ ਆ ਚੱਕੀ, ਨਾਲ ਦੀ ਨਾਲ ਆਹ ਚੀਜ਼ ਐਂ ਕਰਕੇ ਜਾਵਾਂ ਥੱਲੇ ਤੋਂ ਉੱਤੇ ਤੱਕ ਲੈ ਕੇ ਆਉਣਾ ਇਹਨੂੰ, ਠੀਕ ਆ। ਉਸ ਤੋਂ ਬਾਅਦ ਜੇ ਤੁਹਾਡੇ ਤੋਂ ਇਹ ਚੀਜ਼ ਨਹੀਂ ਹੁੰਦੀ, ਠੀਕ ਆ, ਫਿਰ ਇਹਦੀਆਂ ਤਰੀਕਾ ਕੀ ਹੁੰਦਾ, ਇਹਦੀਆਂ ਤਰੀ- ਇਹਦਾ ਦੂਸਰੀਆਂ ਐਕਸਰਸਾਈਜ਼ਾਂ ਹੁੰਦੀਆਂ ਹੜਲਾਂ, ਠੀਕ ਆ। ਜ- ਹੜਲਾਂ ਸ਼ਾਇਦ ਤੁਹਾਨੂੰ ਜੇ ਪਤਾ ਹੋਵੇ, ਠੀਕ ਆ, ਕਈ ਬੱਚੇ ਅਕੈਡਮੀਆਂ ਅਕੂਡਮੀਆਂ 'ਚ ਹੋਣਗੇ, ਉੱਥੇ ਹੜਲਾਂ ਹੋਣਗੀਆਂ, ਠੀਕ ਆ, ਤੇ ਤੁਸੀਂ ਹੜਲਾਂ ਵਾਲੀ ਐਕਸਰਸਾਈਜ਼ ਲਾਉਣੀ ਆ। ਪਰ ਕਈ ਬੱਚੇ ਇਹੋ ਜਿਹੇ ਵੀ ਆ ਜਿਨ੍ਹਾਂ ਕੋਲੇ ਤਾਂ ਹੜਲਾਂ ਦਾ ਕੀ ਗਰਾਊਂਡ ਵੀ ਹੈ ਨਹੀਂ, ਠੀਕ ਆ, ਕੋਚ ਕੋਚ ਕੂਚ ਵੀ ਹੈ ਨਹੀਂ, ਕੋਈ ਹੜਲਾਂ ਵੀ ਹੈ ਨਹੀਂ ਗੀਆਂ, ਗਰਾਊਂਡ ਵੀ ਹੈ ਨਹੀਂ, ਵਿਚਾਰੇ ਸੜਕਾਂ ਤੇ ਭੱਜੇ ਫਿਰਦੇ ਆ, ਉਹ ਕਿਵੇਂ ਕਰਨਗੇ ਇਹਨਾਂ ਨੂੰ, ਠੀਕ ਆ। ਉਹਦੇ ਆਪਾਂ ਤੁਹਾਨੂੰ ਐਕਸਰਸਾਈਜ਼ਾਂ ਦੱਸਾਂਗੇ ਜਿਹੜੇ ਵਿਦਆਊਟ ਇਕਵਿਪਮੈਂਟ ਆ, ਮਤਲਬ ਕਿ ਬਿਨਾਂ ਸੰਸਾਧਨ ਆ ਵੀ, ਮਤਲਬ ਕੋਈ ਤੁਹਾਡੇ ਕੋਲੇ ਆਹ ਸਾਧਨ ਸੂਧਨ ਹੈ ਨਹੀਂ ਕਿ ਕੋਈ ਵੀ ਚੀਜ਼ਾਂ ਹੈ ਨਹੀਂ ਨਾ ਪਾਈਪਾਂ ਨਾ ਹੜਲਾਂ ਜਾਂ ਕੁਝ ਵੀ ਆ, ਠੀਕ ਆ। ਉਹ ਤੁਸੀਂ ਉਹ ਕਿਵੇਂ ਕਰਨਗੇ, ਠੀਕ ਆ। ਉਹਨਾਂ ਨੇ ਕੀ ਕਰਨਾ, ਉਹਨਾਂ ਨੇ ਐਕਸਰਸਾਈਜ਼ ਲਾਉਣੀ ਆ। ਪਹਿਲਾਂ ਤਾਂ ਤੁਸੀਂ ਹਾਈਟ ਤੇ ਕਿਵੇਂ ਆਉਣਾ ਵਾ, ਠੀਕ ਆ। ਹਾਈਟ ਆ ਤੇ ਜਿਹੜੇ ਹਾਈਟ ਆ ਤੇ ਆ, ਬੇਸਿਕ ਚੀਜ਼ ਧਿਆਨ ਚ ਰੱਖੋ, ਜਿੰਨਾ ਤੁਹਾਡਾ ਆਹ ਚੀਜ਼ਾਂ ਸਟੈਪ ਖੁੱਲਦਾ ਹੋਊਗਾ, ਜਿੰਨੀਆਂ ਤੁਹਾਡੀਆਂ ਲੱਤਾਂ ਖੁੱਲਦੀਆਂ ਹੋਣਗੀਆਂ, ਉਨੀ ਉੱਚੀ ਤੁਸੀਂ ਛਾਲ ਮਾਰ ਜਾਓਗੇ, ਠੀਕ ਆ। ਉਨੀ ਹਾਈਟ ਤੇ ਤੁਸੀਂ ਛਾਲ ਮਾਰ ਜਾਓਗੇ, ਓਨਾ ਦੂਰੋਂ ਜੰਪ। ਲੌਂਗ ਜੰਪ 'ਚ ਵੀ ਇਹੀ ਚੀਜ਼ ਆ, ਜਿੰਨਾ ਤੁਹਾਡਾ ਸਟੈਪ ਖੁੱਲਦਾ ਓਨਾ ਹੀ ਭੱਜ ਕੇ ਤੁਸੀਂ ਸਪੀਡ ਨਾਲ ਜਾ ਕੇ ਤੁਸੀਂ ਅੱਗੇ ਅੱਗੇ ਡਿੱਗਦੇ ਆ, ਜੋ ਵੀ ਆ, ਠੀਕ ਆ। ਉਹ ਓਨਾ ਜ਼ਿਆਦਾ ਤੁਹਾਡਾ ਲੌਂਗ ਜੰਪ ਇੰਕਰੀਜ਼ ਹੁੰਦਾ। ਸਾਰੀ ਗੇਮ ਹੀ ਲੈਗ ਪਾਵਰ ਤੇ, ਠੀਕ ਆ, ਸਟੈਪ ਦੀ ਆ, ਠੀਕ ਆ। ਹੁਣ ਮੈਂ ਤੁਹਾਨੂੰ ਲੈਗ ਪਾਵਰ ਤੇ ਸਟੈਪ ਵਾਲੀ ਵਧਾਉਣ ਵਾਲੀ ਐਕਸਰਸਾਈਜ਼ ਦੱਸਦੇ ਆਪਾਂ, ਠੀਕ ਆ। ਪਹਿਲਾਂ ਤਾਂ ਤੁਸੀਂ ਕੀ ਕਰਨਾ ਵਾ, ਪਹਿਲੀ ਜਿਹੜੀ ਐਕਸਰਸਾਈਜ਼ ਆ, ਕਈਆਂ ਤੋਂ ਚਲੋ ਮੈਂ ਤੁਹਾਨੂੰ ਐਂ ਕਰ ਕਰਕੇ ਵਿਖਾਈ ਜਾਵਾਂ, ਠੀਕ ਆ, ਪ੍ਰੋਫੈਸ਼ਨਲ ਉਹ ਆਪਾਂ ਕੰਮ ਨਹੀਂ ਕਰਦੇ। ਜਿਵੇਂ ਤੁਸੀਂ ਸਟਾਰਟ ਕਰੋਗੇ ਆਪਾਂ ਉਵੇਂ ਹੀ ਕਰਕੇ ਵਿਖਾਉਂਦੇ ਆ, ਠੀਕ ਆ। ਪਹਿਲਾਂ ਤੁਸੀਂ ਐਦਾਂ ਕਰਨਾ, ਠੀਕ ਆ, ਜਮਾਂ ਸਲੋ ਸਲੋ, ਐ ਲੱਕ ਤੇ ਹੱਥ ਰੱਖ ਲੈਣਾ ਜਾਂ ਪਿੱਛੇ ਹੱਥ ਰੱਖ ਲੈਣੇ ਆ, ਐਂ ਕਰਨਾ ਵਾ, ਠੀਕ ਆ। ਹੌਲੀ ਹੌਲੀ ਉਹਨੂੰ ਤੇਜ਼ ਕਰਦੇ ਜਾਣਾ, ਜਿਹੜਾ ਗੋਡਾ ਉਹ ਜਮਾਂ ਚੈਸਟ ਕੋਲੇ ਲੈ ਕੇ ਆਉਣਾ, ਠੀਕ ਆ। ਤੇ ਹੌਲੀ ਹੌਲੀ ਜਦੋਂ ਜਿਵੇਂ ਜਿਵੇਂ ਕਰੀ ਜਾਂਦੇ ਆ, ਠੀਕ ਆ, ਜਦੋਂ ਆਹ ਚੀਜ਼ ਤਾਂਹ ਨੂੰ ਆਉਂਦੀ ਆ, ਤੁਸੀਂ ਇਹਦੇ ਤੇ ਅੱਡੀ ਛੜੱਪਾ ਜਿਹਾ ਕਰਨਾ ਵਾ, ਜਿਵੇਂ ਡਿਗਰੀ ਖਾਨਾ ਖੇਡ ਦਿੰਦੇ ਆ, ਠੀਕ ਆ। ਜਦੋਂ ਦੋਨੇ ਪੈਰਾਂ ਤੇ ਆਹ ਚੀਜ਼, ਇੱਕ ਪੈਰ ਉਧਰੋਂ ਇੱਕ ਪੈਰ ਹੁਣ ਨਾਲ ਐਡ ਕਰ ਦੇਣੀ ਆ ਚੰਗੀ ਤਰ੍ਹਾਂ ਪ੍ਰੋਪਰ, ਠੀਕ ਆ। ਉਹ ਤੋਂ ਬਾਅਦ ਐ ਇਹਦੇ ਨਾਲ ਜਿਹੜੀਆਂ ਲੱਤਾਂ ਤੁਹਾਡੀਆਂ ਉਹਦਾ ਸਟੈਪ ਵੀ ਖੁੱਲ੍ਹ ਜੂਗਾ, ਥਾਈ 'ਚ ਲੈਗ ਪਾਵਰ ਆਊਗੀ, ਪਿੰਜੀਆਂ 'ਚ ਤੁਹਾਡੇ ਲੈਗ ਪਾਵਰ ਆਊਗੀ, ਠੀਕ ਆ। ਤੇ ਨਾਲੇ ਤੁਸੀਂ ਹਾਈਟ ਲੈਣ ਲੱਗ ਪਓਗੇ, ਠੀਕ ਆ। ਦੂਸਰੀ ਐਕਸਰਸਾਈਜ਼ ਕੀ ਕਰਨੀ ਆ, ਇਹ ਲੌਂਗ ਜੰਪ ਤੇ ਹਾਈ ਜੰਪ ਦੀ ਐਕਸਰਸਾਈਜ਼ ਆ ਸੇਮ ਹੀ ਆ, ਕੋਈ ਬਹੁਤਾ ਫਰਕ ਨਹੀਂ ਹੁੰਦਾ। ਬਸ ਉਹ ਤੇ ਭੱਜ ਕੇ ਜੰਪ ਲਾਉਣਾ ਹੁੰਦਾ, ਇੱਥੇ ਬਸ ਉਹ ਦੂਰੋਂ ਭੱਜ ਕੇ ਆਉਣਾ ਹੁੰਦਾ, ਇੱਥੋਂ ਨੇੜੇ ਭੱਜ ਕੇ ਜੰਪ ਲੈ ਲੈਣਾ। ਬਸ ਉਹਦੀ ਟੈਕਨੀਕ ਸਿੱਧਾ ਜੰਪ ਆ, ਇਹਦੀ ਟੈਕਨੀਕ ਟੇਢਾ ਜੰਪ ਆ, ਬਸ ਬਹੁਤਾ ਫਰਕ ਹੈ ਨਹੀਂ ਇਹਨਾਂ 'ਚ, ਠੀਕ ਆ। ਹੁਣ ਅਗਲੀ ਐਕਸਰਸਾਈਜ਼ ਕੀ ਆ? ਅਗਲੀ ਐਕਸਰਸਾਈਜ਼ ਪਹਿਲਾਂ ਤਾਂ ਤੁਸੀਂ ਐਂ ਕੀਤਾ ਸੀ, ਹੁਣ ਤੁਸੀਂ ਐਂ ਕਰਨਾ, ਠੀਕ ਆ। ਆਈ ਜੀ ਪਹਿਲਾਂ ਤੁਸੀਂ ਉਹ ਕਰਨੀ ਆ, ਠੀਕ ਆ, ਉਹਦੇ ਨਾਲ ਤੁਹਾਨੂੰ ਟੈਕਨੀਕ ਆ ਜਾਊਗੀ ਤੁਸੀਂ ਲੱਤਾਂ ਕਿਵੇਂ ਤਾਂਹ ਲੈ ਕੇ ਜਾਣੀਆਂ। ਹੁਣ ਇਹਦੇ 'ਚ ਐਡ ਕੀ ਕਰਨਾ, ਇਹਦੇ ਲੱਤ ਅੱਗੇ ਨੂੰ ਲੈ ਕੇ ਜਾਣੀ ਆ, ਠੀਕ ਆ। ਆ ਜੀ ਸਲੋ 'ਚ ਕਰਨੀ ਆ, ਜਿਵੇਂ ਤੁਹਾਨੂੰ ਸਮਝ ਆ ਜੇ, ਠੀਕ ਆ। ਐਂ ਕਰਕੇ ਜਿਵੇਂ ਤੁਸੀਂ ਜਦੋਂ ਤੁਸੀਂ ਆਹ ਚੀਜ਼ ਕਰਨ ਲੱਗ ਪਏ, ਠੀਕ ਆ, ਉਦੋਂ ਤੁਸੀਂ ਐਂ ਕਰਕੇ, ਠੀਕ ਆ। ਇਹ ਤੁਸੀਂ ਗੋਡੇ ਪਹਿਲਾਂ ਫੋਲਡ ਕਰਕੇ ਲਾਉਣੀ ਆ, ਬਾਅਦ ਚੋਂ, ਠੀਕ ਆ, ਬਾਅਦ ਚੋਂ ਲੱਤਾਂ ਖੋਲ ਕੇ ਲਾਉਣੀ ਆ। ਵੀ ਐਂ ਕਰਕੇ ਪ੍ਰੋਪਰ ਲਾਉਣੀ ਆ ਇਹ, ਤੇ ਥੋੜੀ ਦੂਰ ਤੱਕ ਲਾਇਓ ਇਹਨੂੰ, ਵੀ ਲੱਤਾਂ ਤੁਹਾਡੀਆਂ ਪੂਰੀਆਂ ਸਟ੍ਰੈਚ ਹੋ ਸਕਣ, ਠੀਕ ਆ। ਇਹ ਤੁਸੀਂ ਘੱਟੋ ਘੱਟ ਇਹਦੇ ਦੋ ਸੈੱਟ ਲਾਉਣੇ ਆ ਹਰੇਕ ਐਕਸਰਸਾਈਜ਼ ਦੇ, ਦੋ ਐਕਸ ਦੋ ਸੈੱਟ ਇਹਦੇ ਕੰਪਲਸਰੀ ਆ, ਠੀਕ ਆ। ਜਦੋਂ ਤੁਸੀਂ ਇਹ ਲਾਉਣ ਲੱਗ ਪਏ, ਠੀਕ ਆ, ਫਿਰ ਆਪਾਂ ਲੌਂਗ ਜੰਪ 'ਚ ਵੀ ਉਹ ਚੀਜ਼ ਦੱਸੀ ਸੀਗੀ, ਤੁਸੀਂ ਜੰਪ ਲੈਣਾ, ਠੀਕ ਆ, ਤੇ ਥੱਲੇ ਨੂੰ ਸਲੋ ਆਉਣਾ ਵਾ, ਐਂ ਤੇ ਜੰਪ ਲੈਣਾ, ਥੱਲੇ ਨੂੰ ਸਲੋ ਆਉਣ ਦੀ ਕੋਸ਼ਿਸ਼ ਕਰਨੀ ਆ, ਲੈਂਡਿੰਗ ਆਪਦੀ ਸਲੋ ਰੱਖਣੀ ਆ, ਤੇ ਤੁਹਾਨੂੰ ਲੌਂਗ ਜੰਪ 'ਚ ਵੀ ਕੰਮ ਦਊਗਾ ਤੇ ਹਾਈ ਜੰਪ 'ਚ ਵੀ ਕੰਮ ਦਊਗਾ। ਜਿੰਨਾ ਤੁਸੀਂ ਥੱਲੇ ਨੂੰ ਸਲੋ ਆਉਂਗੇ, ਓਨਾ ਤੁਸੀਂ ਹਵਾ 'ਚ ਜ਼ਿਆਦਾ ਟਾਈਮ ਰਿਹਾ ਕਰੋਗੇ, ਠੀਕ ਆ। ਐਦਾਂ ਕਰਕੇ ਜਿਵੇਂ ਮੈਂ ਥੱਲੇ ਜਦੋਂ ਜਾਣਾ, ਉਦੋਂ ਬਿਲਕੁਲ ਧਰਤੀ ਤੇ ਆਰਾਮ ਨਾਲ ਪੈਰ ਲਾਉਣਾ ਮੈਂ ਜਾ ਕੇ, ਕੋਈ ਥੱਪ ਦੀ ਆਵਾਜ਼ ਨਹੀਂ ਆਉਂਦੀ, ਕੋਈ ਸਪੇਸ ਨਾਲ ਨਹੀਂ ਜਾਂਦਾ ਮੈਂ, ਠੀਕ ਆ। ਉਹੀ ਚੀਜ਼ ਤੁਸੀਂ ਆਪਦੇ ਚ ਲੈ ਕੇ ਆਉਣੀ ਆ ਵੀ ਜਿੰਨਾ ਤੁਸੀਂ ਸਲੋ ਜਾਓਗੇ, ਠੀਕ ਆ, ਓਨਾ ਹੀ ਤੁਹਾਡਾ ਇਹ ਆਹ ਤੁਹਾਡੇ ਹੱਥ ਖੇਡਾਂ ਬਣ ਜਾਣੀਆਂ, ਠੀਕ ਆ। ਏਦਾਂ ਕਰਕੇ ਏਦਾਂ ਜਦੋਂ ਇਹ ਤੁਹਾਡੀਆਂ ਐਕਸਰਸਾਈਜ਼ਾਂ ਤਿੰਨ ਚਾਰ ਲੱਗਣ ਲੱਗ ਪਈਆਂ, ਠੀਕ ਆ, ਉਦੋਂ ਬਾਅਦ ਤੁਹਾਡਾ ਸਟੈਪ ਵੀ, ਲੈਗ ਪਾਵਰ ਵੀ ਬਣਨ ਲੱਗ ਪਊਗੀ, ਠੀਕ ਆ, ਤੇ ਤੁਸੀਂ ਹਾਈਟ ਵੀ ਆਪਦੀ ਲੈਣ ਲੱਗ ਪਓਗੇ ਲੌਂਗ ਜੰਪ 'ਚ। ਇਹ ਐਕਸਰਸਾਈਜ਼ਾਂ ਲਾ ਕੇ, ਠੀਕ ਆ, ਉਦੋਂ ਬਾਅਦ ਚ ਤੁਸੀਂ ਦੁਬਾਰਾ ਪਾਈਪਾਂ ਤੇ ਆਉਣਾ, ਠੀਕ ਆ। ਜੇ ਉਹ ਪਹਿਲਾਂ ਵਾਲੀ ਚੀਜ਼ ਫੋਲੋ ਕਰਕੇ ਤੁਹਾਡੇ ਤੋਂ ਨਹੀਂ ਲੱਗਦਾ, ਫਿਰ ਤੁਸੀਂ ਐਕਸਰਸਾਈਜ਼ ਕਰਕੇ ਆਉਣਾ, ਠੀਕ ਆ। ਆਇਓ ਓਏ।
ਚਲੋ ਜੀ।
ਫਿਰ ਤੁਸੀਂ ਆਹ ਚੀਜ਼ ਕਰਨੀ ਆ।
ਚਲੋ, ਐਂ ਹੀ ਰੱਖੀ ਹੋਈ।
ਤੇ ਇੱਕ ਜ਼ਰੂਰੀ ਚੀਜ਼, ਠੀਕ ਆ, ਕਈ ਬੱਚੇ ਆ ਜੀ ਆ ਸਾਰਾ ਕੁਝ ਫੋਲੋ ਫੂਲੋ ਕਰਕੇ, ਠੀਕ ਆ, ਐਕਸਰਸਾਈਜ਼ਾਂ ਵੀ ਲਾ ਕੇ ਜਦੋਂ ਲੌਂਗ ਜੰਪ ਲਾਉਂਦੇ ਆ, ਹਾਈ ਜੰਪ ਲਾਉਂਦੇ ਆ ਸੱਚ, ਠੀਕ ਆ, ਉਦੋਂ ਇੱਕ ਵਾਰੀ ਜੇ ਵਿੱਚ ਵੱਜ ਗਏ, ਠੀਕ ਆ, ਉਹਨਾਂ ਦਾ ਮੋਰਾਲ ਡਾਊਨ ਹੋ ਜਾਂਦਾ, ਠੀਕ ਆ। ਉਹ ਕੀ ਕਰਦੇ ਆ, ਉਹਨਾਂ ਨੂੰ ਡਰ ਲੱਗਣ ਲੱਗ ਪੈਂਦਾ ਵੀ ਹਾਈ ਜੰਪ ਨਹੀਂ ਲੱਗਣਾ ਹੁਣ, ਠੀਕ ਆ। ਉਹਨਾਂ ਨੇ ਕੀ ਕਰਨਾ ਵਾ, ਜੇ ਤੇ ਤੁਸੀਂ ਇੱਥੇ ਆ, ਉੱਥੇ ਤਾਂ ਚਲੋ ਮਹਾਰਾਜ ਦੀ ਕਿਰਪਾ ਹੋਈ, ਜੇ ਤੁਹਾਡੇ ਮੂਹਰੇ ਜੇ ਜਿੰਨੇ ਵੀ ਕੈਂਡੀਡੇਟ ਹੋਏ, ਜੇ ਸਾਰੇ ਲਾਈ ਜਾਂਦੇ ਹੋਏ, ਤਾਂ ਤੁਹਾਨੂੰ ਵੀ ਕੌਨਫੀਡੈਂਸ ਬਣ ਜਾਣਾ ਵੀ ਆਪਣੇ ਤੋਂ ਵੀ ਲੱਗ ਹੀ ਜਾਊਗਾ। ਪਰ ਜੇ ਸਾਰੇ ਪਾਈਪਾਂ ਸੁੱਟਦੇ ਹੋਏ, ਠੀਕ ਆ, ਵੀ ਕਿਸੇ ਤੋਂ ਵੀ ਲੱਗਦਾ ਨਾ ਹੋਇਆ, ਫਿਰ ਤੁਹਾਡਾ ਵੀ ਮੋਰਾਲ ਡਾਊਨ ਹੋ ਜਾਊਗਾ ਵੀ ਕਿਤੇ ਉੱਚਾ ਹੀ ਆ ਤੇ ਸਾਰੇ ਸੁੱਟੀ ਜਾਂਦੇ ਤਾਂ ਮੇਰੇ ਤੋਂ ਵੀ ਡਿੱਗ ਹੀ ਪੈਣਾ, ਠੀਕ ਆ। ਉਹਦੇ ਲਈ ਤੁਸੀਂ ਇੱਥੋਂ ਜੇ ਘਰੇ ਹੀ ਆ ਤਾਂ ਤੁਸੀਂ, ਠੀਕ ਆ, ਵੀ ਮਤਲਬ ਗਰਾਊਂਡ 'ਚ ਹੀ ਆ ਆਪਦੇ 'ਚ, ਠੀਕ ਆ, ਜਿੱਥੇ ਵੀ ਚਲੋ ਤੁਸੀਂ ਹੈਗੇ ਆ ਪੰਜਾਬ ਪੁਲਿਸ ਟ੍ਰਾਇਲ ਤੋਂ ਪਹਿਲਾਂ, ਠੀਕ ਆ, ਉੱਥੇ ਤੁਸੀਂ ਪਹਿਲਾਂ ਉਹਦਾ ਜੰਪ ਲਵਾਉਣਾ ਜਿਹਦਾ ਲੱਗਦਾ ਹੋਇਆ, ਠੀਕ ਆ। ਉਹਦੇ ਨਾਲ ਤੁਹਾਨੂੰ ਐ ਹੋਣ ਲੱਗ ਪਊਗਾ ਵੀ ਇਹ ਲਾ ਸਕਦਾ ਤਾਂ ਮੈਂ ਕਿਉਂ ਨਹੀਂ ਲਾ ਸਕਦਾ, ਠੀਕ ਆ। ਕੌਨਫੀਡੈਂਸ ਜਿਹਾ ਬਣ ਜਾਂਦਾ ਉਹਦੇ ਨਾਲ, ਠੀਕ ਆ। ਪਹਿਲਾਂ ਉਹਦੇ ਤੋਂ ਲਵਾਓ, ਠੀਕ ਆ, ਉਹਦੇ ਤੋਂ ਦੋ ਤਿੰਨ ਦੋ ਤਿੰਨ ਜੰਪ ਲਵਾ ਲਓ ਤੇ ਤੁਹਾਨੂੰ ਉਹ ਸੌਖਾ ਲੱਗਣ ਲੱਗ ਪਊਗਾ, ਠੀਕ ਆ। ਫਿਰ ਤੁਸੀਂ ਆਪ ਲਾਉਂਗੇ, ਫਿਰ ਇਹ ਵਧੀਆ ਸੌਖਾ ਹੀ ਲੱਗ ਜਾਣਾ, ਠੀਕ ਆ। ਆਪਣੇ ਕੋਲੇ ਵੀ ਜਿਹੜੇ ਆਫਲਾਈਨ ਬੱਚੇ, ਆਪਾਂ ਨੂੰ ਵੀ ਆਪਾਂ ਵੀ ਉਹਨਾਂ ਨੂੰ ਐਂ ਕਰਦੇ ਆ, ਪਹਿਲਾਂ ਆਪ ਲਾ ਦਿੰਦੇ ਆ, ਠੀਕ ਆ, ਸੌਖੇ ਜਿਹੇ ਤਰੀਕੇ ਨਾਲ ਉਹਨਾਂ ਦੇ ਮਨ 'ਚ ਇਹ ਚੀਜ਼ ਬਹਾ ਦਿੰਦੇ ਆ ਵੀ ਸੌਖਾ ਹੀ ਆ ਇਹ, ਠੀਕ ਆ, ਤੇ ਉਹ ਆਰਾਮ ਨਾਲ ਲਾ ਜਾਂਦੇ ਆ। ਭਲਾਂ ਦੀ ਭਲਾਂ ਦੀ ਕੀ ਕਿਸੇ ਤੋਂ ਜੰਪ ਨਹੀਂ ਵੀ ਲੱਗਦਾ, ਉਹ ਵੀ ਦੋ ਤਿੰਨ ਦਿਨਾਂ 'ਚ ਜੰਪ ਕਲੀਅਰ ਕਰੀ ਜਾਂਦਾ ਇੱਥੇ, ਠੀਕ ਆ। ਤੇ ਹੌਲੀ ਹੌਲੀ ਉਹਨਾਂ ਦਾ ਆਹ ਐਕਸਰਸਾਈਜ਼ ਲਵਾ ਕੇ ਸਟੈਪ ਵੱਧ ਜਾਂਦਾ ਵਾ, ਠੀਕ ਆ, ਲੈਗ ਪਾਵਰ ਵੱਧ ਜਾਂਦੀ ਆ, ਤੇ ਉਹ ਦੋ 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 ਤਿੰਨ ਤਿੰਨ ਇੰਚ ਉੱਤੇ ਲਾਈ ਜਾਂਦੇ ਆ, ਠੀਕ ਆ। ਤੇ ਉਹ ਤੁਹਾਨੂੰ ਦਿਖ ਹੀ ਜਾਂਦਾ ਫਿਰ ਆਬਵੀਅਸਲੀ ਉਹਨਾਂ ਦੀ ਭਰਤੀ ਤਾਂ ਕਲੀਅਰ ਹੋਣੀ ਹੋਣੀ ਆ, ਠੀਕ ਆ। ਚਲੋ ਫਿਰ ਆਪਾਂ ਮੁੱਦੇ ਦੀ ਗੱਲ ਤੇ ਆ ਜਾਂਦੇ ਆ। ਫਿਰ ਜਦੋਂ ਤੁਸੀਂ ਪੈਪ ਤੇ ਆ ਗਏ, ਠੀਕ ਆ, ਫਿਰ ਤੁਸੀਂ ਕੀ ਕਰਨਾ ਵਾ, ਫਿਰ ਉਹੀ ਚੀਜ਼ ਫੋਲੋ ਕਰ ਲੈਣੀ ਆ ਜਿਹੜੀ ਆਪਾਂ ਪਿੱਛੇ ਕੀਤੀ ਸੀ, ਠੀਕ ਆ।
ਚਲੋ ਆਪਾਂ ਇੱਥੇ ਤਾਂ ਛੋਟਾ ਗੱਦਾ ਰੱਖੀ ਬੈਠੇ ਆ, ਉੱਥੇ ਜਿਹੜਾ ਤੁਹਾਡਾ ਭਰਤੀ 'ਚ ਗੱਦਾ ਹੋਊਗਾ, ਜਿਵੇਂ ਇੱਕ ਆਹ ਪਿਆ, ਇੱਕ ਉਹ ਪਿਆ ਗੱਦਾ, ਇੰਨੀ ਹਾਈਟ ਤੱਕ ਤਾਂ ਗੱਦੇ ਹੀ ਹੁੰਦੇ ਆ, ਠੀਕ ਆ। ਇੱਥੇ ਤੁਹਾਡਾ ਜੰਪ ਹੁੰਦਾ, ਠੀਕ ਆ, ਤੇ ਇੰਨਾ ਤੁਹਾਨੂੰ ਉਹ ਉੱਥੇ ਹਾਈ ਜੰਪ ਤੇ ਡਰ ਲੱਗਣਾ ਨਹੀਂਗਾ, ਠੀਕ ਆ। ਜਦੋਂ ਤੁਹਾਨੂੰ ਪਤਾ ਹੋਇਆ ਵੀ ਅੱਗੇ ਸਪੋਰਟ ਪਈ ਆ, ਠੀਕ ਆ, ਇੰਨੀ ਉੱਚੀ ਸਪੋਰਟ ਪਈ ਆ, ਕੱਲਾ ਤੁਸੀਂ ਇੰਨਾ ਕੀ ਟੱਪਣਾ, ਤੇ ਇਹ ਤੁਹਾਨੂੰ ਕੋਈ ਔਖਾ ਨਹੀਂ ਲੱਗਣਾ। ਇੱਥੇ ਹੋ ਸਕਦਾ ਤੁਸੀਂ ਕਈਆਂ ਕੋਲੇ ਇਕਵਿਪਮੈਂਟ ਹੈ ਨਹੀਂਗੇ, ਠੀਕ ਆ, ਜਿਨ੍ਹਾਂ ਕੋਲੇ ਗਰਾਊਂਡ ਹੈ ਨਹੀਂ ਉਹਨਾਂ ਕੋਲੇ ਇਕਵਿਪਮੈਂਟ ਵੀ ਕੀ ਹੋਣੇ ਆ, ਠੀਕ ਆ। ਕਈ ਮੇਰੇ ਵੀਰ ਭਰਾ ਵੀ ਕਈਆਂ ਕੋਲੇ ਗਰਾਊਂਡ ਵੀ ਹੈ ਨਹੀਂਗਾ, ਠੀਕ ਆ, ਤੇ ਉਹਨਾਂ ਨੂੰ ਤਾਂ ਕਰਕੇ ਹੋ ਸਕਦਾ ਔਖਾ ਲੱਗੀ ਜਾਂਦਾ ਹੋਵੇ, ਠੀਕ ਆ, ਹਾਈ ਜੰਪ, ਕਿਉਂਕਿ ਹੋ ਸਕਦਾ ਕੱਲੀਆਂ ਤੁਸੀਂ ਪਾਈਪਾਂ ਖੜੀਆਂ ਕਰਕੇ ਬੈਠੇ ਹੋ, ਠੀਕ ਆ, ਤੇ ਆਹ ਗੱਦੇ ਗੁੱਦੇ ਤੁਹਾਡੇ ਕੋਲੇ ਵੀਰੋ ਨਾ ਹੋਣ, ਠੀਕ ਆ, ਉਹਦੇ ਕਰਕੇ ਔਖਾ ਲੱਗੀ ਜਾਂਦਾ ਹੋਵੇ। ਇੱਕ ਵਾਰੀ ਨਾ ਤੁਸੀਂ ਕਿਤੇ ਨੇੜੇ ਤੇੜੇ ਇਹ ਚੀਜ਼ ਨੂੰ ਟਰਾਈ ਕਰਕੇ ਵੇਖੋ, ਗੱਦਿਆਂ ਤੇ ਲਾ ਕੇ ਵੇਖੋ, ਜਿਨ੍ਹਾਂ ਕੋਲੇ ਗੱਦੇ ਹੈ ਨਹੀਂਗੇ ਵੀ ਆਸੇ ਪਾਸੇ ਆਪਦਾ ਟਰਾਈ ਕਰਕੇ ਵੇਖੋ ਵੀ ਜੇ ਕਿਤੇ ਇੱਕ ਤੁਹਾਨੂੰ ਗੱਦੇ ਗੁੱਦੇ ਪ੍ਰੋਵਾਈਡ ਹੋ ਜਾਣ, ਕਿਉਂਕਿ ਫਿਰ ਤੁਹਾਡੀ ਪ੍ਰੈਕਟਿਸ ਹੋ ਜੂਗੀ। ਕਈਆਂ ਨਾਲ ਐਂ ਵੀ ਹੋ ਜਾਂਦਾ ਵੀ ਕਈ ਵੀ ਮਤਲਬ ਦੂਸਰੂ ਗਿੱਝੇ ਹੁੰਦੇ ਆ ਵੀ ਬਿਨਾਂ ਬਿਨਾਂ ਗੱਦਿਆਂ ਤੋਂ ਲਾਉਣਾ, ਪਰ ਜੇ ਤੁਹਾਡੇ ਸਾਹਮਣੇ ਇੱਕੋ ਦਮ ਗੱਦੇ ਆ ਗਏ ਤੇ ਹੋ ਸਕਦਾ ਤੁਹਾਡੇ ਤੋਂ ਨਾ ਵੀ ਲੱਗੇ। ਇਹ ਕਰਕੇ ਤੁਸੀਂ ਦੋਨੇ ਚੀਜ਼ਾਂ ਟਰਾਈ ਕਰ ਲੈਣੀਆਂ, ਬਿਨਾਂ ਗੱਦਿਆਂ ਤੋਂ ਵੀ ਟਰਾਈ ਕਰ ਲੈਣੀਆਂ ਤੇ ਇਹ ਚੀਜ਼ ਗੱਦੇ ਨਾਲ ਵੀ ਟਰਾਈ ਕਰ ਲੈਣੀ, ਠੀਕ ਆ। ਤੇ ਇਹ ਚੀਜ਼ਾਂ ਜਦੋਂ ਤੁਸੀਂ ਟਰਾਈ ਕਰੀ ਜਾਓਗੇ, ਠੀਕ ਆ, ਐਕਸਰਸਾਈਜ਼ਾਂ ਵੀ ਲਾ ਲੀਆਂ, ਆਹ ਵੀ ਚੀਜ਼ ਟਰਾਈ ਕਰ ਲਈ, ਠੀਕ ਆ, ਤੁਹਾਡੇ ਮੂਹਰੇ ਜਿਹੜਾ ਬੰਦਾ ਉਹ ਉਹਨੇ ਵੀ ਤੁਹਾਡਾ ਕੌਨਫੀਡੈਂਸ ਬਿਲਡ ਕਰਤਾ ਵੀ ਉਹ ਜੇ ਜਦੋਂ long jump high jump clear ਕਰਤਾ, ਠੀਕ ਆ। ਇਹ ਚੀਜ਼ਾਂ ਜਦੋਂ ਕੰਬਾਈਨ ਹੋ ਕੇ ਆਉਣਗੀਆਂ ਤੁਹਾਡੇ ਮੂਹਰੇ, ਪ੍ਰੈਕਟੀਕਲ ਚ ਕਰੋਗੇ, ਤਾਂ ਤੁਹਾਡਾ ਇਹ ਜਿਹੜਾ ਹੈਗਾ ਵਾ ਹਾਈ ਜੰਪ, ਇਹ ਤੁਹਾਨੂੰ ਖੇਡ ਲੱਗਣ ਲੱਗ ਪਊਗਾ, ਠੀਕ ਆ। ਜਿਵੇਂ ਤੁਸੀਂ ਹਾਈ ਜੰਪ ਇੰਨਾ ਸੀਗਾ, ਉਹ ਜਦੋਂ ਤੁਸੀਂ ਲੱਤਾਂ ਤਾਂਹ ਨੂੰ ਲੈ ਕੇ ਜਾਂਦੇ ਸੀਗੇ, ਜਿਹੜੀਆਂ ਸਾਈਜ਼ ਤੁਹਾਨੂੰ ਆਪਾਂ ਐਕਸਰਸਾਈਜ਼ਾਂ ਦੱਸੀਆਂ, ਠੀਕ ਆ, ਉਹ ਜਿਹੜੀਆਂ ਐਕਸਰਸਾਈਜ਼ਾਂ ਇਹਨਾਂ ਨੂੰ ਸਾਰੀਆਂ ਨੂੰ ਜੋੜ ਕੇ ਵੇਖੋਗੇ ਤੁਸੀਂ। ਸਭ ਤੋਂ ਪਹਿਲਾਂ ਆਪਾਂ ਕਿਹੜੀ ਐਕਸਰਸਾਈਜ਼ ਲਾਈ ਸੀ? ਆਹ ਵਾਲੀ, ਠੀਕ ਆ। ਇਹਦਾ ਕੰਮ ਕੀ ਆ? ਇਹਦਾ ਕੰਮ ਤੁਹਾਨੂੰ ਤੁਹਾਡੀਆਂ ਲੱਤਾਂ ਨੂੰ ਇਹ ਪਾਈਪ ਦੇ ਉੱਤੋਂ ਦੀ ਲੈ ਕੇ ਜਾਣਾ, ਠੀਕ ਆ। ਜਿਹੜੀ ਦੂਸਰੀ ਐਕਸਰਸਾਈਜ਼ ਸੀ ਆਹ ਵਾਲੀ, ਇਹਨੇ ਤੁਹਾਨੂੰ ਪਾਈਪ ਨੂੰ ਟਪਾਉਣਾ, ਠੀਕ ਆ। ਤੀਸਰੀ ਆਪਣੀ ਐਕਸਰਸਾਈਜ਼ ਸੀ ਏਦਾਂ ਜੰਪ ਹਾਈਟ, ਇਹਨੇ ਤੁਹਾਨੂੰ ਇੱਥੇ ਜੰਪ ਦੇਣਾ, ਠੀਕ ਆ। ਇਹ ਜੋ ਤਿੰਨੇ ਐਕਸਰਸਾਈਜ਼ਾਂ ਤੁਸੀਂ ਰਿਦਮ ਚਲਾਉਂਗੇ, ਠੀਕ ਆ, ਫਿਰ ਤੁਸੀਂ ਇਹਨੂੰ ਧਿਆਨ ਨਾਲ ਵੇਖਿਓ। ਹੁਣ ਤੁਸੀਂ ਇਹ ਤਿੰਨੇ ਐਕਸਰਸਾਈਜ਼ਾਂ ਤੁਹਾਨੂੰ ਉਵੇਂ ਹੀ ਦਿਖਣਗੀਆਂ ਜਦੋਂ ਆਪਾਂ ਲੌਂਗ ਜੰਪ ਲਾਵਾਂਗੇ, ਹਾਈ ਜੰਪ ਲਾਵਾਂਗੇ। ਤਾਂ ਵੇਖੋ, ਪਹਿਲੀ ਐਕਸਰਸਾਈਜ਼ ਆਹ ਹੋਊਗੀ, ਠੀਕ ਆ, ਦੂਸਰੀ ਐਕਸਰਸਾਈਜ਼ ਆਹ ਹੋਊਗੀ, ਤੇ ਇਹਨਾਂ ਦੋਨਾਂ ਦੇ ਵਿਚਾਲੇ ਉਹ ਜਿਹੜੀ ਜੰਪ ਵਾਲੀ ਐਕਸਰਸਾਈਜ਼ ਹੋਊਗੀ, ਠੀਕ ਆ। ਕੋਈ ਵੀ ਇਹ ਚ ਫਾਲਤੂ ਐਕਸਰਸਾਈਜ਼ ਨਹੀਂ, ਤੇ ਇਹ ਪ੍ਰੋਪਰ ਲੱਗਣੀਆਂ ਚਾਹੀਦੀਆਂ ਐਕਸਰਸਾਈਜ਼ਾਂ, ਫੇਰ ਹੀ ਤੁਹਾਡਾ ਹਾਈ ਜੰਪ ਕਲੀਅਰ ਹੋਣਾ, ਠੀਕ ਆ। ਹੁਣ ਤੁਸੀਂ ਧਿਆਨ ਨਾਲ ਵੇਖਿਓ, ਉਹ ਉੱਥੇ ਲੈ ਜਾ ਕੈਮਰਾ, ਫਿਰ ਪ੍ਰੋਪਰ ਦਿਖੂਗਾ। ਆਵੇ ਐ ਜਾਉਂਗੇ, ਕੀ ਚੀਜ਼ ਜੁੜੀ ਆ, ਤਿੰਨ ਐਕਸ ਆ ਵਿੱਚ ਹੀ ਆਈਆਂ ਉਹਦੇ, ਠੀਕ ਆ। ਇਹ ਜਦੋਂ ਤੁਹਾਡੀ ਤਿੰਨ ਐਕਸ ਆ ਪ੍ਰੋਪਰ ਲੱਗਣ ਲੱਗ ਪਈ ਆ ਤੇ ਤੁਹਾਡੇ ਤੇ ਆਹ ਚੀਜ਼ ਖੇਡ ਬਣ ਜਾਣੀ ਆ, ਠੀਕ ਆ। ਤੇ ਦੂਸਰੀ ਚੀਜ਼, ਠੀਕ ਆ, ਹੁਣ ਤਾਂ ਤੁਸੀਂ ਆ ਸਿੱਖ ਗਏ ਹੋਵੋਗੇ ਕੀ ਕਰਨਾ ਵਾ, ਠੀਕ ਆ। ਹੁਣ ਆਪਾਂ ਆ ਜਾਂਦੇ ਜਿਹੜੀਆਂ ਕਮੈਂਟ 'ਚ ਵੀ ਮਤਲਬ ਬੱਚਿਆਂ ਦੇ ਉਹ ਹੈਗੇ ਆ ਕਮੈਂਟ ਵੀ ਕੀ ਕੀ ਉਹਨਾਂ ਨੂੰ ਕਮੀਆਂ ਆ ਰਹੀਆਂ ਵਾ, ਠੀਕ ਆ, ਕੀ ਕੀ ਪ੍ਰੋਬਲਮ ਆ ਰਹੀਆਂ। ਪਹਿਲੀ ਚੀਜ਼ ਤੁਹਾਡਾ ਵੀ ਇੱਥੋਂ ਜੰਪ ਹੀ ਕਿੱਥੋਂ ਚੱਕਣਾ ਵਾ, ਠੀਕ ਆ। ਕਈ ਦੂਰੋਂ ਜੰਪ ਲੈ ਲੈਂਦੇ ਆ, ਉਹ ਜੰਪ ਹਾਈਟ ਹਾਈਟ ਪ੍ਰੋਪਰ ਲੈ ਲੈਂਦੇ ਆ, ਪਰ ਪੈਪ ਤੇ ਡਿੱਗ ਪੈਂਦੇ ਆ। ਪੈਪ ਵੀ ਮਤਲਬ ਇੱਥੋਂ ਜੰਪ ਲਿਆ, ਪਾਈਪ ਤੇ ਡਿੱਗ ਪਏ, ਉਹਦੇ ਕਰਕੇ ਪੈਪ ਡਿੱਗ ਪਊਗੀ, ਤੁਹਾਡਾ ਚਾਂਸ ਮਿਸ ਹੋ ਜਾਊਗਾ, ਠੀਕ ਆ। ਤੁਸੀਂ ਜੰਪ ਕਿੱਥੋਂ ਲੈਣਾ? ਜੰਪ ਲੈਣਾ ਇੱਥੋਂ, ਠੀਕ ਆ, ਪਾਈਪ ਤੋਂ ਘੱਟੋ ਘੱਟ ਫੁੱਟ ਡੇਢ ਫੁੱਟ ਪਿੱਛੇ, ਠੀਕ ਆ। ਬਾਹਲਾ ਤੁਸੀਂ ਦੂਰੋਂ ਨਹੀਂ ਲੈਣਾ, ਜੇ ਇੰਨਾ ਵੀ ਦੂਰ ਹੋ ਗਏ ਤਾਂ ਤੁਸੀਂ ਪੈਪ ਤੇ ਹੀ ਡਿੱਗ ਪਾਓਗੇ, ਠੀਕ ਆ। ਤੁਸੀਂ ਇੱਥੋਂ ਜੰਪ ਲੈਣਾ ਵਾ, ਠੀਕ ਆ। ਹੁਣ ਤੇ ਤੇ ਭੱਜਣਾ ਕਿੱਥੋਂ ਆ? ਭੱਜਣਾ ਤੁਸੀਂ ਇੱਕ ਵਾਰੀ ਨਾ ਆਹ ਚੀਜ਼ ਕਰਕੇ ਵੇਖ ਲਓ, ਠੀਕ ਆ। ਉੱਥੇ ਪਹਿਲਾਂ ਜੰਪ ਨਹੀਂ ਲਾਉਣਾ, ਆਹ ਚੀਜ਼ ਕਰਕੇ ਵੇਖ ਲਓ ਵੀ ਜਿੱਥੇ ਤੁਹਾਡਾ ਤੀਜਾ ਚੌਥਾ ਪੈਰ ਆਉਂਦਾ ਆ, ਠੀਕ ਆ, ਤੁਹਾਡੇ ਪੂਰੇ ਸਟੈਪ ਖੋਲ ਕੇ, ਠੀਕ ਆ, ਐਂ ਭੱਜ ਕੇ ਵੇਖ ਲਿਓ ਐਂ, ਇੱਥੇ ਤੁਹਾਨੂੰ ਪਤਾ ਲੱਗ ਜਾਊ ਕਿੱਥੇ ਜਾ ਕੇ ਤੁਸੀਂ ਪੇਸ ਫੜਦੇ ਆ, ਠੀਕ ਆ। ਜਿੱਥੇ ਜਿੱਥੇ ਤੁਹਾਡੀ ਪੇਸ ਹੋਈ ਉੱਥੇ ਲਾਈਨ ਲੂਣ ਮਾਰ ਆਇਓ, ਆਪਦੀ ਪਿੱਛੇ ਲਾਈਨ ਮਾਰ ਆਇਓ, ਜਿੱਥੋਂ ਭੱਜ ਕੇ ਆਉਣਾ ਇੱਥੇ ਆ ਗਏ। ਤੇ ਪੈਰ ਕਿਹੜਾ ਚੱਕਣਾ ਤੁਸੀਂ ਜਦੋਂ ਤੁਸੀਂ ਇੱਥੇ ਆ ਗਏ? ਹੁਣ ਤੁਹਾਨੂੰ ਮੈਂ ਸਲੋ ਮੋਸ਼ਨ ਚ ਕਰਕੇ ਵਿਖਾਉਣਾ। ਜਦੋਂ ਇੱਥੇ ਆ ਗਏ, ਠੀਕ ਆ, ਆਹ ਪੈਰ ਥੱਲੇ ਹੋਊਗਾ, ਆਹ ਪੈਰ ਚੱਕਿਆ ਜਾਊਗਾ। ਜਿਹੜਾ ਆਹ ਪੈਰ ਆ, ਠੀਕ ਆ, ਆਹ ਪੈਰ ਦੀ ਦੂਰੀ ਤੁਹਾਡੀ ਡੇਢ ਫੁੱਟ ਹੋਣੀ ਚਾਹੀਦੀ ਆ। ਹੋ ਸਕਦਾ ਹੁਣ ਕਈ ਬੱਚਿਆਂ ਨੂੰ ਸਮਝ ਨਾ ਵੀ ਆਵੇ ਇਹ ਚੀਜ਼, ਠੀਕ ਆ, ਵੀ ਪੈਪ ਤੋਂ ਇੱਥੋਂ ਡੇਢ ਫੁੱਟ ਦੀ ਦੂਰੀ ਆ ਇਹ। ਇੱਥੇ ਆ ਕੇ ਵਿਖਾ ਇਧਰੋਂ, ਆ ਵੇਖੋ ਹੁਣ ਪੈਰ ਆਪਣਾ ਕਿੰਨਾ ਹੈ ਇੱਥੇ, ਇੰਨਾ ਆਹ ਚੀਜ਼ ਡਿਸਟੈਂਸ ਹੋਣਾ ਚਾਹੀਦਾ ਇੱਥੋਂ, ਤੇ ਇੰਨੀ ਕੁ ਦੂਰੀ ਹੋਣੀ ਚਾਹੀਦੀ ਹੈ ਤੁਹਾਡੀ ਪੈਪ ਤੋਂ। ਜੇ ਤੁਸੀਂ ਬਾਹਲਾ ਨੇੜੇ ਹੋ ਗਏ ਤਾਂ ਪੈਪ ਦੇ ਥੱਲੇ ਵੜ ਜਾਓਗੇ, ਠੀਕ ਹੈ। ਜੇ ਜੰਪ ਚੱਕੋਗੇ ਤਾਂ ਆਹ ਲੱਤ ਜਿਹੜੀ ਹੈਗੀ ਆ ਇਹ ਉੱਤੋਂ ਦੀ ਨਹੀਂ ਜਾਣੀ, ਇਹ ਥੱਲੇ ਵਿੱਚ ਵੜ ਜੂਗੀ ਉਹਦੇ ਪੈਪ। ਤੇ ਜੇ ਤੁਸੀਂ ਬਾਹਲਾ ਦੂਰ ਹੋਏ ਫਿਰ ਤੁਸੀਂ ਪੈਪ ਤੇ ਡਿੱਗ ਪਓਗੇ। ਇਸੇ ਕਰਕੇ ਤੁਹਾਡਾ ਇੰਨੇ ਕੁ ਦੂਰ ਹੋਣਾ ਚਾਹੀਦਾ, ਇੰਨੀ ਕੁ ਦੂਰ ਜੰਪ ਲੈਣਾ, ਠੀਕ ਆ। ਆ ਜੀ ਫੇਰ ਤੁਹਾਡੀ ਪ੍ਰੋਪਰ ਹੋਊਗੀ, ਠੀਕ ਆ। ਇਹ ਚੀਜ਼ਾਂ ਧਿਆਨ 'ਚ ਰੱਖਣੀਆਂ ਵਾ, ਠੀਕ ਆ। ਦੂਸਰੀ ਪ੍ਰੋਬਲਮ ਆ ਰਹੀ ਸੀ ਹਾਈਟ ਦੀ। ਹਾਈਟ ਆ ਤੇ ਜਿਨ੍ਹਾਂ ਬੱਚਿਆਂ ਦੀ ਹਾਈਟ ਨਹੀਂ ਲਈ ਜਾਂਦੀ, ਵੀ ਮਤਲਬ ਇੰਨਾ ਜੰਪ ਲੈਂਦੇ ਆ, ਇੱਥੇ ਵਿੱਚ ਵੱਜਦੇ ਆ। ਚਲੋ ਆਪਾਂ ਗਲਤ ਵੀ ਲਾ ਕੇ ਵਿਖਾਈ ਦਿੰਦੇ ਆ, ਠੀਕ ਆ। ਵੈਸੇ ਅੱਜ ਪੈਪ ਵੱਜੂਗੀ ਲਾ ਦੋ ਵੀਰੇ, ਇੱਥੇ ਕਰਕੇ ਐਂ ਵਿੱਚ ਵੱਜਦੇ ਆ, ਠੀਕ ਆ। ਉਹ ਪ੍ਰੋਬਲਮ ਕੀ ਆ? ਉਹ ਪ੍ਰੋਬਲਮ ਇਹ ਆ ਵੀ ਹਾਈਟ ਨਹੀਂ ਲਈ ਜਾ ਰਹੀ। ਹਾਈਟ ਆ ਤੇ ਉਹ ਆਪਾਂ ਜਿਹੜੀਆਂ ਪਿੱਛੇ ਤਿੰਨ ਐਕਸਰਸਾਈਜ਼ਾਂ ਦੱਸੀਆਂ ਉਹ ਆ, ਉਹਦੇ ਨਾਲ ਤੁਸੀਂ ਜਦੋਂ ਹਾਈਟ ਵਾਲੀਆਂ ਐਕਸਰਸਾਈਜ਼ ਲਾਉਣ ਲੱਗ ਪਏ ਤਾਂ ਤੁਹਾਡੇ ਤੋਂ ਹਾਈਟ ਵੀ ਲਈ ਜਾਊਗੀ, ਠੀਕ ਆ। ਇਹ ਸਾਰੀ ਵੀਡੀਓ ਨੂੰ ਜਿਹੜੀ ਜਿਹੜੀ ਆਪਾਂ ਤੁਹਾਨੂੰ ਵੀਡੀਓ ਦੱਸੀ ਆ, ਇਹ ਤੁਸੀਂ ਵੀਡੀਓ ਨੂੰ ਵੇਖ ਵੇਖ ਕੇ ਸਟੈਪ ਬਾਏ ਸਟੈਪ ਵੱਧਦੇ ਜਾਣਾ ਅੱਗੇ, ਠੀਕ ਆ। ਤੇ ਇਹ ਤੁਹਾਡਾ ਜ- ਜਿਹੜਾ ਹਾਈ ਜੰਪ ਹੈਗਾ, ਇਹ ਤੁਹਾਨੂੰ ਖੇਡ ਲੱਗਣ ਲੱਗ ਪੈਣੀ ਆ, ਠੀਕ ਆ। ਜੇ ਫਿਰ ਵੀ ਕਿਸੇ ਬੱਚੇ ਨੂੰ ਪ੍ਰੋਬਲਮ ਆ ਰਹੀ ਆ ਹਾਈ ਜੰਪ 'ਚ, ਠੀਕ ਆ, ਕਿਉਂਕਿ ਆਨਲਾਈਨ ਮਾਧਿਅਮ ਨਾਲ ਜਿੰਨਾ ਕੁ ਆਪਾਂ ਤੋਂ ਹੋਇਆ ਆਪਾਂ ਡਿਟੇਲ ਦੇਣ ਦੀ ਕੋਸ਼ਿਸ਼ ਕੀਤੀ ਆ, ਠੀਕ ਆ। ਫਿਰ ਵੀ ਜੇ ਕੋਈ ਪ੍ਰੋਬਲਮ ਹੋਈ ਤਾਂ ਆਪਾਂ ਨੂੰ ਕਮੈਂਟਾਂ 'ਚ ਦੱਸ ਦਿਓ, ਆਪਾਂ ਉਹਦਾ ਸੋਲੂਸ਼ਨ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਹੋ ਸਕਿਆ ਹੋਰ ਆਪਾਂ ਦੋ ਤਿੰਨ ਵੀਡੀਓ ਹਾਈ ਜੰਪ ਤੇ ਬਣਾ ਦਈਏ, ਠੀਕ ਆ, ਜਿਵੇਂ ਜਿਵੇਂ ਬੱਚਿਆਂ ਦੀਆਂ ਕੁਐਰੀਆਂ ਆਉਂਦੀਆਂ ਗਈਆਂ। ਪਰ ਜੇ ਫਿਰ ਵੀ ਕੋਈ ਪ੍ਰੋਬਲਮ ਆਉਂਦੀ ਆ ਤਾਂ ਤੁਸੀਂ ਆਪਣੇ ਇੱਥੇ ਐਸਬੀਐਸ ਕਾਲਜ ਆ ਸਕਦੇ ਆ। ਐਸਬੀਐਸ ਕਾਲਜ ਕੋਟਕਪੂਰਾ, ਆਪਣੇ ਜਿਹੜਾ ਗਰੁੱਪ ਆ ਉਹਦਾ ਨਾਮ ਹੈਗਾ ਆਈਐਸਐਚ ਗਰੁੱਪ ਕੋਟਕਪੂਰਾ, ਠੀਕ ਆ, ਸਿਟੀ ਕੋਟਕਪੂਰਾ, ਡਿਸਟ੍ਰਿਕਟ ਫਰੀਦਕੋਟ ਆ, ਠੀਕ ਆ। ਤੇ ਆਪਾਂ ਤੁਹਾਨੂੰ ਨੰਬਰ ਦੇ ਦਾਂਗੇ ਆਪਣਾ ਡਿਸਕ੍ਰਿਪਸ਼ਨ 'ਚ, ਉਹਦੇ ਤੇ ਕੰਟੈਕਟ ਕਰ ਸਕਦੇ ਆ, ਠੀਕ ਆ। ਤੇ ਕੋਈ ਵੀ ਬੱਚੇ ਦਾ ਕੋਈ ਰੇਸ ਰੂਸ ਲੱਗਦੀ ਆ ਜਾਂ ਹਾਈ ਜੰਪ ਲੱਗਦੀ ਆ, ਹਾਈ ਜੰਪ 'ਚ ਪ੍ਰੋਬਲਮ ਆ ਰਹੀ ਆ, ਠੀਕ ਆ, ਲੌਂਗ ਜੰਪ 'ਚ ਪ੍ਰੋਬਲਮ ਆ ਰਹੀ ਆ, ਤਾਂ ਆਪਣੇ ਕੋਲੇ ਆਫਲਾਈਨ ਵੀ ਆ ਸਕਦਾ, ਠੀਕ ਆ। ਆਪਣੇ ਕੋਲੇ ਪ੍ਰਬੰਧ ਹੈਗੇ ਆ, ਠੀਕ ਆ, ਫਿਜ਼ੀਕਲ ਟਰਾਇਲ ਦੇ ਇੱਥੇ, ਠੀਕ ਆ। ਗਰਾਊਂਡ ਤੇ ਜਿੰਨੇ ਵੀ ਆਪਣੇ ਕੋਲੇ ਗੱਦੇ ਗੁੱਦੇ ਸਾਰਾ ਕੁਝ ਹੈਗਾ ਆਪਣੇ ਕੋਲੇ, ਠੀਕ ਆ, ਠੀਕ ਆ। ਤੇ ਬਸ ਜਿਹੜਾ ਤੁਸੀਂ ਸੱਚ ਜਿਹੜੇ ਬੱਚਿਆਂ ਦਾ ਆ ਰਿਹਾ ਵੀ ਆਪਾਂ ਨੂੰ ਰੈਂਟ ਵੀ ਮਤਲਬ ਪੀਜੀਆਂ ਪੂਜੀਆਂ ਦਾ ਇੱਥੇ ਕੀ ਹਿਸਾਬ ਕਿਤਾਬ ਆ, ਪੀਜੀ ਤੁਹਾਨੂੰ ਇੱਥੇ ਰੈਂਟ ਤੇ ਮਿਲ ਜਾਂਦੇ ਆ, ਠੀਕ ਆ। ਖਾਣ ਪੀਣ ਦਾ ਇੱਥੇ ਵੀ ਮਤਲਬ ਡੱਬਿਆਂ ਡੁੱਬਿਆਂ ਦਾ ਸਿਸਟਮ ਹੈਗਾ, ਡੱਬੇ ਲੱਗ ਜਾਂਦੇ, ਜਾਂ ਤੁਸੀਂ ਜੇ- ਜਿਹੜੇ ਪੀਜੀ 'ਚ ਰਹਿੰਦੇ ਆ ਉੱਥੇ ਘਰ ਵਾਲਿਆਂ ਨਾਲ ਤੁਸੀਂ ਗੱਲਬਾਤ ਕਰ ਲਓ, ਉੱਥੇ ਤੁਹਾਡੇ ਖਾਣ ਪੀਣ ਦਾ ਪ੍ਰਬੰਧ ਹੋ ਜਾਊਗਾ, ਠੀਕ ਆ। ਐਂ ਕਰਕੇ ਤੁਹਾਡਾ ਸਾਰਾ ਸਰਕਲ ਚੱਲਦਾ ਵਾ, ਠੀਕ ਆ। ਹੁਣ ਮੈਨੂੰ ਲੱਗਦਾ ਮੈਂ ਫੁੱਲ ਡਿਟੇਲ 'ਚ ਤੁਹਾਨੂੰ ਦੱਸ ਹੀ ਦਿੱਤਾ, ਇਹਦੇ ਨਾਲ ਤੁਹਾਡਾ ਹਾਈ ਜੰਪ ਸੈੱਟ ਹੋ ਜਾਊਗਾ। ਤੇ ਜੇ ਨਾ ਹੀ ਵੀ ਹੁੰਦਾ, ਠੀਕ ਆ, ਕੋਈ ਜ਼ਿਆਦਾ ਪ੍ਰੋਬਲਮ ਆ, ਠੀਕ ਆ, ਤੇ ਫਿਰ ਤੁਸੀਂ ਆਪਣੇ ਨੰਬਰ ਤੇ ਕੰਟੈਕਟ ਕਰ ਸਕਦੇ ਆ। ਚਲੋ ਹੁਣ ਧੰਨਵਾਦ।
ਅੱਲਾ ਭਰਾਵਾ ਉਹਦਾ ਕਰਦਾ।